328 ਰੁਪਏ ਵਾਲੇ ਮਸਲੇ 'ਚ ਮੁੱਖ ਤੋਸ਼ੀ ਨੂੰ ਤਾਂ ਇਹਨਾਂ ਨੇ ਆਪ ਦਾ ਅਮਰ ਅਫਸਰ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ ਲਾ ਗਿਆ ਆ ਭਗਵੰਤ ਮਾਨ ਦੀ ਕਮੇਟੀ ਹੈ ਜਦੋਂ ਚੇਅਰਮੈਨ ਬਣਦਾ ਕੀ ਹਰ ਚੀਜ਼ ਇੱਕ ਬਹਾਨਾ ਹੈ ਸੁਖਵੀਰ ਸਿੰਘ ਬਾਦਲ ਇਹਨਾਂ ਦਾ ਨਿਸ਼ਾਨ ਤੇ ਅੱਜ ਸਰਕਾਰ ਦੇ ਅਖੀਰਲੇ 10 ਮਹੀਨਿਆਂ 'ਚ ਇਹਨਾਂ ਨੂੰ ਸੂਰੂਪ ਚੇਤੇ ਆ ਰਿਪੋਰਟ ਬੜੀ ਕਲੀਅਰਲੀ ਕਹਿੰਦੀ ਹੈ ਕਿ ਇਹ ਪਾਵਨ ਸਰੂਪ ਗੁਰਦੁਆਰਾ ਕਮੇਟੀਆਂ ਤੇ ਸੰਗਤਾਂ ਨੂੰ ਦਿੱਤੇ ਹਨ 2016 ਦਾ ਇਹ ਸਰੂਪਾਂ ਦਾ ਮਸਲਾ 10 ਸਾਲ ਪੁਰਾਣਾ ਮਸਲਾ ਕੀ ਇਹ ਪਾਵਨ ਸਰੂਪ ਹੋਰ ਸੰਬੰਧਿਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਹਰ ਸੰਗਤ ਸਾਨੂੰ ਦਿੱਤੇ ਗਏ ਅਤੇ ਇਹਨਾਂ ਦੀ ਬਣਦੀ ਭੇਟਾ ਟਰਸਟ ਪੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ ਗਈ। ਬਲਦੇਵ ਸਿੰਘ ਮਡਾਲਾ ਐਸਟੀਪੀਸੀ ਦਾ ਇੱਕ ਡਿਸਮਿਸਡ ਏਮਪਲੋਈ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੀਹਦੀਆਂ ਸੇਵਾਵਾਂ ਪਰਖਾਸਤ ਕੀਤੀਆਂ। ਮੁੱਖ ਮੰਤਰੀ ਕਹਿੰਦਾ ਕਿ ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੁਣਾ ਪਰ ਮੇਰੀਆਂ ਆ ਕੁਝ ਮੇਰੀਆਂ ਡਿਮਾਂਡਾਂ ਆ। ਤੁਸੀਂ ਜੀ ਇਹਨੂੰ ਲਾਈਵ ਕਰੋ। ਮੈਂ ਹਿਸਾਬ ਲੈ ਕੇ ਆਉਂਗਾ। ਤੁਸੀਂ ਵੀ ਹਿਸਾਬ ਦਿਓ। ਲੋਕਾਂ ਤੱਕ ਜੋ ਹਾਲਾਤ ਬਣਾਏ ਜਾ ਰਿਹਾ ਆ ਆਮ ਆਦਮੀ ਪਾਰਟੀ ਵੱਲੋਂ ਇਸ ਸਰਕਾਰ ਵੱਲੋਂ ਤੇ ਇਹਨਾਂ ਦੀ ਅਸਲੀ ਮਨਸ਼ਾ ਕੀ ਹੈ ਤੇ ਜਿਹੜੇ 328 ਰੂਪ ਹੈ ਉਹਨਾਂ ਦੀ ਆਰਚ ਏਜੰਡਾ ਕੀ ਹੈ ਰਾਜਨੀਤੀ ਕੀ ਹੈ ਉਹ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦੇ ਮੈਂ ਉਹ ਜਿਵੇਂ ਕਹਿੰਦੇ ਆ ਸੌ ਹੱਥ ਰੱਸਾ ਸਿਰੇ ਤੇ ਗੰਢ ਤੁਹਾਨੂੰ ਪਹਿਲਾਂ ਇੱਕੋ ਚੀਜ਼ ਗੱਲ ਕਲੀਅਰ ਕਰ ਦਿਆਂ ਕਿ ਹਰ ਚੀਜ਼ ਇੱਕ ਬਹਾਨਾ ਹੈ ਸੁਖਵੀਰ ਸਿੰਘ ਬਾਦਲ ਇਹਨਾਂ ਦਾ ਨਿਸ਼ਾਨਾ ਹੁਣ ਇਹਨਾਂ ਨੂੰ ਸੁਖਵੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਰੜਕ ਰਿਹਾ ਹੈ ਵਿਸ਼ੇਸ਼ ਤੌਰ ਤੇ ਜਦੋਂ ਤੋਂ ਤਰਨਤਾਰਨ ਦੀ ਇਲੈਕਸ਼ਨ ਹੋਈ ਜ਼ਿਲ੍ਹਾ ਪਰੀਸ਼ਦ ਬਲਾਕ ਸੰਪਤੀਆਂ ਦੀਆਂ ਇਲੈਕਸ਼ਨਾਂ ਹੋਈਆਂ ਜੋ ਅਕਾਲੀ ਦਲ ਦੇ ਵਿੱਚ ਉਭਾਰ ਆਇਆ ਰਿਸਰਜੈਂਸ ਆਇਆ ਜਿਸ ਤਰ੍ਹਾਂ ਨਾਲ ਲੋਕਾਂ ਦਾ ਸਮਰਥਨ ਅਕਾਲੀ ਦਲ ਨੂੰ ਮਿਲਣ ਲੱਗਿਆ ਉਸ ਚੀਜ਼ ਨੇ ਬੁਖਲਾਹਟ ਪੈਦਾ ਕਰਤੀ ਆਮ ਆਦਮੀ ਪਾਰਟੀ ਦੀ ਸਰਕਾਰ ਚ ਰੈਟਲ ਕਰਤਾ ਇਹਨਾਂ ਨੂੰ ਜਿਵੇਂ ਆਪਾਂ ਅੰਗਰੇਜ਼ੀ ਚ ਕਹਿੰਨੇ ਤੇ ਫਿਰ ਇਹ ਹਰ ਹੱਤ ਕੰਡਾ ਵਰਤਨ ਤੇ ਆ ਗਏ ਵੀ ਕਿਵੇਂ ਨਾ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾਵੇ ਚਾਹੇ ਕੋਈ ਵੀ ਆਪਾਂ ਨੂੰ ਕਿਸੇ ਚੀਜ਼ ਦੀ ਆੜ ਲੈਣੀ ਪਵੇ ਹੁਣ ਤੁਸੀਂ ਵੇਖੋ ਇੱਕ ਐਫ ਆਈ ਆਰ ਦਰਜ ਕੀਤੀ 328 ਰੂਪਾਂ ਦੇ ਮਸਲੇ 'ਚ ਪਹਿਲੀ ਗੱਲ ਤਾਂ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਜਿਹੜਾ ਇੱਕ ਗਵਨ ਦਾ ਮਸਲਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਕੋਈ ਲੈ ਕੇ ਜਾਂਦਾ ਚਾਹੇ ਉਹ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੋਣ ਚਾਹੇ ਕੋਈ ਗੁਰਸਿੱਖ ਆਦੇ ਵਾਸਤੇ ਲੈ ਕੇ ਜਾਂਦਾ ਉਹ ਇੱਕ ਭੇਟਾ ਹੁੰਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜ਼ਾਨੇ 'ਚ ਜਾਵਾ ਹੁੰਦੀ ਹੈ ਇੰਨਾ ਮੁਲਾਜ਼ਮਾ ਨੇ ਉਹ ਭੇਟਾ ਲੈ ਕੇ ਜੇਬਾਂ ਚ ਪਾਈ ਗਏ ਤੇ ਉਹ ਜਮਾ ਨਹੀਂ ਕਰਾਈ ਅਸਲੀ ਮੁੱਦਾ ਇਹ ਸੀ ਜਿਹੜੀ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਵੀ ਆਈ ਭਾਈ ਈਸ਼ਰ ਸਿੰਘ ਦੀ ਕਮੇਟੀ ਉਸ ਵੇਲੇ ਦੇ ਜੱਥੇਦਾਰ ਸਿੰਘ ਸਾਹਿਬ ਸੀ ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਨੇ ਬਣਾਈ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਸਾਰਿਆਂ ਨੇ ਜਦੋਂ ਉਦੋਂ ਸਵਾਲ ਕਰਦੇ ਸੀ 328 ਰੁਪਿਆਂ ਦਾ ਜੋ ਗਿਆਨੀ ਹਰਪ੍ਰੀਤ ਸਿੰਘ ਜਵਾਬ ਦਿੰਦੇ ਸੀ ਉਹ ਸਭ ਨੇ ਵੀਡੀਓ ਦੇਖੀ ਅੱਜ ਇੱਕੋ ਮੈਂ ਕਹੂੰਗਾ ਇੱਕ ਕਟ ਪੁਤਲੀ ਪਾਰਟੀ ਜਿਹੜੀ ਦਿੱਲੀ ਦੀ ਹੈ ਉਹਦਾ ਪ੍ਰਧਾਨ ਬਣਿਆ ਅੱਜ ਉਹਦੇ ਬਿਆਨ ਬਦਲੇ ਹੋਏ ਐ ਪਰ ਜਿਹੜੀ ਭਾਈ ਈਸ਼ਰ ਸਿੰਘ ਦੀ ਰਿਪੋਰਟ ਹੈ ਉਹਨੇ ਬੜੀ ਕਲੀਅਰਲੀ ਇੱਕ ਗੱਲ ਰੱਖੀ ਸੀ ਆਹ ਰਿਪੋਰਟ ਮੇਰੇ ਕੋਲੇ ਹੈ ਮੈਂ ਇੱਕੋ ਲਾਈਨ ਦੇ ਚੋਂ ਪੜੂੰਗਾ ਕਿ ਇਹ ਪਾਵਨ ਸਰੂਪ ਹੋਰ ਸੰਬੰਧਿਤ ਕਰਮਚਾਰੀਆਂ ਦੀ ਮਿਲੀ ਭੁਗਤ ਨਾਲ ਬਾਅਰ ਸੰਗਤਾਂ ਨੂੰ ਦਿੱਤੇ ਗਏ ਅਤੇ ਇਹਨਾਂ ਦੀ ਬਣਦੀ ਭੇਟਾ ਟਰਸਟ ਫੰਡਾਂ ਵਿੱਚ ਜਮ੍ਹਾਂ ਨਹੀਂ ਕਰਵਾਈ ਗਈ। ਬੇਸਿਕ ਮਸਲਾ ਇਹ ਸੀ। ਉਹਦੇ ਤੇ ਜਦੋਂ ਭਾਈ ਈਸ਼ਰ ਸਿੰਘ ਦੀ ਕਮੇਟੀ ਬਣਾਈ ਗਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਉਸ ਕਮੇਟੀ ਨੇ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਚ ਜਾਂਚ ਕੀਤੀ। ਜਾਂਚ ਕਰਕੇ ਇੱਕ ਆਪਦੀ ਰਿਪੋਰਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ। ਉਹ ਰਿਪੋਰਟ ਕੀ ਕਹਿੰਦੀ ਹੈ? ਪਹਿਲੀ ਗੱਲ ਤਾਂ ਮੈਂ ਉਹ ਰਿਪੋਰਟ ਚੋਂ ਦੋ ਤਿੰਨ ਲਾਈਨਾਂ ਤੁਹਾਨੂੰ ਫੇਰ ਕੋਟ ਕਰਦੇ ਆ ਰਿਪੋਰਟ ਬੜੀ ਕਲੀਅਰਲੀ ਕਹਿੰਦੀ ਹੈ ਕਿ ਇਹ ਪਾਵਨ ਸਰੂਪ ਗੁਰਦੁਆਰਾ ਕਮੇਟੀਆਂ ਤੇ ਸੰਗਤਾਂ ਨੂੰ ਦਿੱਤੇ ਹਨ ਜਿਹੜੇ ਕਹਿ ਰਹੇ ਨਾ ਚੋਰੀ ਹੋ ਗਏ ਇਹ ਜੀ ਬੇਅਦਬੀਆਂ ਹੋ ਗਈਆਂ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਭਾਈ ਸ਼ਿਰ ਸਿੰਘ ਕਮੇਟੀ ਦੀ ਰਿਪੋਰਟ ਨੂੰ ਅਸੀਂ ਮੰਨਦੇ ਆ ਤੇ ਭਾਈ ਸ਼ਿਰ ਸਿੰਘ ਦੀ ਰਿਪੋਰਟ ਤਾਂ ਇਹ ਕਹਿੰਦੀ ਹੈ ਕਿ ਗੁਰੂ ਘਰ ਅੱਜ ਗਏ ਐਫ ਆਈ ਆਰ ਦਰਜ ਕਰਾਈ ਗਈ ਆ ਇਥੇ ਮੇਰੇ ਕੋਲ ਐਫ ਆਈ ਆਰ ਦੀ ਕਾਪੀ ਵੀ ਸੀ ਇੱਕ ਮਿੰਟ ਮੈਂ ਤੁਹਾਨੂੰ ਪੜ੍ਹ ਕੇ ਹੀ ਦੱਸ ਦਿੰਦਾ ਆ ਸੀ ਬਲਦੇਵ ਸਿੰਘ ਮਟਾਲਾਵਲ ਬਲਦੇਵ ਸਿੰਘ ਮਟਾਲਾ ਐਸ ਜੀ ਪੀ ਸੀ ਦਾ ਇੱਕ ਡਿਸਮਿਸਡ EMPLOYEE ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹਦੀਆਂ ਸੇਵਾਵਾਂ ਬਰਖਾਸਤ ਕੀਤੀਆਂ ਉਹ ਆ ਕੇ ਐਫ ਆਈ ਆਰ ਦਰਜ ਕਰਾਉਂਦਾ ਹੈ 17 12 2025 ਨੂੰ 2016 ਦਾ ਇਸ ਰੂਪਾਂ ਦਾ ਮਸਲਾ ਹੈ 10 ਸਾਲ ਪੁਰਾਣਾ ਮਸਲਾ 2020 ਚ ਭਾਈ ਈਸ਼ਰ ਸਿੰਘ ਦੀ ਕਮੇਟੀ ਨੇ ਰਿਪੋਰਟ ਦਿੱਤੀ ਜਿਹਦੇ ਤਹਿਤ ਉਹ ਮੁਲਾਜ਼ਮਾਂ ਨੂੰ ਸਜ਼ਾ ਲੱਗੀ ਉਸ ਗੱਲ ਨੂੰ ਵੀ 6 ਸਾਲ ਹੋ ਗਏ 2022 ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਇਹਨਾਂ ਨੂੰ ਵੀ 4 ਸਾਲ ਹੋ ਗਏ ਤੇ ਅੱਜ ਸਰਕਾਰ ਦੇ ਅਖੀਰਲੇ 10 ਮਹੀਨਿਆਂ ਚ ਇਹਨਾਂ ਨੂੰ ਸੁਰੂਪ ਚੇਤੇ ਆ ਗਏ ਤੁਸੀਂ ਕੀ ਸੋਚਦੇ ਹੋ ਜਿਹੜੇ ਲੋਕਾਂ ਦੀਆਂ ਵੀਡੀਓ ਆ ਜਿਦੇ ਚੋਂ ਗੁਰੂ ਸਾਹਿਬ ਦਾ ਨਰਾਦਰ ਕਰਦੇ ਆ ਜਿਹਦੇ 'ਚ ਸਾਡੇ ਸ਼ਹੀਦਾਂ ਦੀਆਂ ਪੇਤਗੀਆਂ ਕਰਦੇ ਐ ਉਹ ਲੋਕ ਤੁਸੀਂ ਸੋਚਦੇ ਹੋ ਉਹਨਾਂ ਨੂੰ ਪੰਥ ਦਾ ਦਰਦ ਜਾਗਿਆ ਆਪਾਂ ਕਿਸ ਭਲੇਖੇ 'ਚ ਫਿਰਦੇ ਆ ਕੀ ਕੁਛ ਇਹਨਾਂ ਦੀ ਮਾਨਸਿਕਤਾ ਹੈ ਉਹ ਤਾਂ ਹਰ ਰੋਜ਼ ਇਹਨਾਂ ਦੇ ਬਿਆਨਾਂ 'ਚੋਂ ਝਲਕਦੀ ਹੈ ਅਕਾਲ ਤਖਤ ਸਾਹਿਬ ਨੂੰ ਕੁਐਸਚਨ ਕਰਨ ਵਾਲੇ ਬੰਦੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਨਾ ਪਰ ਮੇਰੀਆਂ ਆ ਕੁਛ ਮੇਰੀਆਂ ਤੇ ਮੰਡਾ ਹੈ ਤੁਸੀਂ ਜੀ ਇਹਨੂੰ ਲਾਈਵ ਕਰੋ ਮੈਂ ਹਿਸਾਬ ਲੈ ਕੇ ਆਉਂਗਾ ਤੁਸੀਂ ਵੀ ਹਿਸਾਬ ਦਿਓ ਲੋਕਾਂ ਦੇ ਸਾਹਮਣੇ ਗੱਲ ਆਵੇ ਇਹ ਅਕਾਲਪੁਰ ਸਾਹਿਬ ਨਾਲ ਨੂੰ ਸੰਬੋਧਨ ਹੋਣ ਦੀ ਕੀ ਇਹ ਇਹ ਭਾਸ਼ਾ ਇਹ ਲੋਕ ਕਹਿੰਦੇ ਆ ਸਾਨੂੰ ਪੰਥ ਦਾ ਦਰਦ ਹੈ ਪੰਥ ਦਾ ਦਰਦ ਨਹੀਂ ਹੈ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦਾ ਯਤਨ ਕਿਉਂਕਿ ਉਹ ਭਾਰ ਹੈ ਜਿਹੜਾ ਉਹਦੇ ਤੋਂ ਡਰ ਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਦਾ ਯਤਨ ਤੁਸੀਂ ਦੇਖੋ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਇਹਨਾਂ ਨੇ ਅੱਜ ਤੋਂ ਨਹੀਂ ਬੜੇ ਲੰਮੇ ਸਮੇਂ ਤੋਂ ਸ਼ਕਤੀਆਂ ਲਗੀਆਂ 4 ਦਸੰਬਰ ਨੂੰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਹੋਈ ਸੇਵਾ ਨਿਭਾਉਂਦਿਆਂ ਪੁਲਿਸ ਦੀ ਮਿਲੀ ਭੁਗਤ ਨਾਲ ਪੁਲਿਸ ਦੀ ਸ਼ੈ ਨਾਲ ਪੰਜਾਬ ਪੁਲਿਸ ਦੀ ਸ਼ੈ ਨਾਲ ਉਹਨਾਂ ਤੇ ਇੱਕ ਕਾਤਲਾਨਾ ਹਮਲਾ ਹੁੰਦਾ ਫਿਜ਼ੀਕਲੀ ਐਲੀਮੀਨੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਦਾ ਇਹਦਾ ਮੰਤਵ ਕੀ ਸੀ ਕਿ ਸਿੱਖ ਪੰਥ ਨੂੰ ਅਕਾਲੀ ਦਲ ਨੂੰ ਲੀਡਰਲੈਸ ਕਰ ਦਿਓ ਤੇ ਉਹ ਜਿਹੜਾ ਬੰਦਾ ਜਿਹੜਾ ਹਮਲਾਵਰ ਹੈ ਨੋਨ ਇੱਕ ਹੱਤਵਾਦੀ ਤੇ ਉਹਨੂੰ 2 ਦਿਨ ਉੱਥੇ ਰੈਕੀਕੋਨ ਕਰਾਉਂਦਾ ਹੈ ਪੰਜਾਬ ਪੁਲਿਸ ਦਾ ਐਸਪੀ ਹਰਪਾਲ ਸਿੰਘ ਉੱਥੋਂ ਬਚਦੇ ਆ ਗੁਰੂ ਦੀ ਕਿਰਪਾ ਸੀ ਜਿਹਦੇ ਤੇ ਗੁਰੂ ਦਾ ਹੱਥ ਹੋਵੇ ਉਹਨੂੰ ਕੌਣ ਫਿਰ ਮਾਰ ਸਕਦਾ ਉਥੋਂ ਜਾਨ ਬਚਦੀ ਹੈ ਜਿੰਨਾ ਹਾਲਾਤਾਂ ਚੋਂ ਮੈਂ ਬਹੁਤੇ ਬੰਦੇ ਬਚਦੇ ਨਹੀਂ ਵੇਖੇ ਫਿਰ ਲਗਾਤਾਰ ਟਾਰਗੇਟ ਕੀਤਾ ਜਾਂਦਾ ਹੈ ਪਾਰਟੀ ਤੋੜੀ ਜਾਂਦੀ ਹੈ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਹੁਣ ਤੁਸੀਂ ਦੇਖੋ 328 ਸਰੂਪਾਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਮੈਂ ਇਹ ਪੁੱਛਦਾ ਇਹਨਾਂ ਨੂੰ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਸਾਨੂੰ ਬਹੁਤ ਦਰਦ ਹੈ ਪੰਥ ਦਾ ਅਸੀਂ ਇਹ ਮਸਲਾ ਹੱਲ ਕਰਕੇ ਦੇਣਾ ਹੈ ਉਹਦੇ ਵਿੱਚ ਜਿਹੜੇ ਦੋਸ਼ੀ ਨਾਮਜ਼ਦ ਹੈ ਜਿਨ੍ਹਾਂ ਦਾ ਨਾਮ ਭਾਈ ਈਸ਼ਰ ਸਿੰਘ ਨੇ ਵੀ ਆਪਣੀ ਰਿਪੋਰਟ 'ਚ ਲਿਖਿਆ ਤੇ ਜਿਨ੍ਹਾਂ ਦਾ ਨਾਮ ਐਫ ਆਈ ਆਰ 'ਚ ਵੀ ਹੈ ਆ ਮੇਰੇ ਕੋਲ ਇਹ ਐਫ ਆਈ ਆਰ ਹੈ ਇਹਦੇ ਵਿੱਚ ਮੁੱਖ ਦੋਸ਼ੀ ਨਾਮ ਭਾਈ ਨੇਮ ਜਿਹੜਾ ਮੈਂਸ਼ਨਡ ਹੈ ਪਾੜੀ ਦੇਵਾ ਤੁੰ ਜਸਪ੍ਰੀਤ ਸਿੰਘ ਹੁਣ ਇਹ ਜਸਪ੍ਰੀਤ ਸਿੰਘ ਜ਼ਿਲਦਕਾਰ ਹੈ ਇਹ ਮੁੱਖ ਦੋਸ਼ੀ ਹੈ ਸਿਪਾਇਆ ਤੇ ਇਹ ਮੁੱਖ ਦੋਸ਼ੀ ਹੈ ਭਾਈ ਈਸ਼ਰ ਸਿੰਘ ਕਮੇਟੀ ਦੀ ਰਿਪੋਰਟ ਤੇ ਬਾਕੀਆਂ ਤੇ ਤਾਂ ਰੇਡਾਂ ਮਾਰੀ ਜਾਂਦੇ ਹੋ ਤੇ ਇਹਨੂੰ ਕਿੱਥੇ ਲਪੋ ਕੇ ਰੱਖਿਆ ਹੈ ਮੇਰਾ ਸਵਾਲ ਹੈ ਭਗਵੰਤ ਮਾਨ ਨੂੰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੁਣ ਤੁਸੀਂ ਪੁੱਛੋਗੇ ਇੱਦਾਂ ਜਸਪ੍ਰੀਤ ਦਾ ਨਾਮ ਐ ਕਿਉਂ ਲੈ ਰਿਆ ਕਿਉਂਕਿ ਜੀ ਜਿਹੜੇ ਨਾਟਕ ਕਰ ਰਿਹਾ ਹੈ मुखौटा ਪਾ ਰਿਹਾ ਹੈ ਪੰਚਦਰਤੀ ਹੋਣ ਦਾ 328 ਰੂਪਾਂ ਵਾਲੇ ਮਸਲੇ ਚ ਮੁੱਖ ਦੋਸ਼ੀ ਨੂੰ ਤਾਂ ਇਹਨਾਂ ਨੇ ਆਪ ਦਾ ਅੰਮ੍ਰਿਤਸਰ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ ਲਾ ਰੱਖਿਆ ਆ ਭਗਵੰਤ ਮਾਨ ਦੀ ਟਵੀਟ ਹੈ ਜਦੋਂ ਚੇਅਰਮੈਨ ਬਣਦਾ ਹੈ ਡਿਸਟ੍ਰਿਕਟ ਪਲੈਨਿੰਗ ਬੋਰਡ ਅੰਮ੍ਰਿਤਸਰ ਜਸਪ੍ਰੀਤ ਸਿੰਘ ਟਵੀਟ ਕੀ ਕਰਦਾ ਭਗਵੰਤ ਮਾਨ ਜ਼ਿਲ੍ਹਾ ਯੋਜਨਾ ਬੋਰਡ ਦੇ ਨਵੇਂ ਚੇਅਰਮੈਨਾਂ ਨੂੰ ਵਧਾਈਆਂ ਨਵੇਂ ਅਹੁਦੇਦਾਰਾਂ ਵੱਲੋਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੀ ਉਮੀਦ ਕਰਦਾ ਹਾਂ ਪੰਜਾਬ ਦੀ ਰੰਗਲਾ ਪੰਜਾਬ ਟੀਮ ਵਿੱਚ ਤੁਹਾਡਾ ਸਵਾਗਤ ਹੈ 328 ਰੂਪਾਂ ਦੇ ਵਿੱਚ ਜਿਹੜਾ ਐਫਆਈਆਰ ਦੇ ਵਿੱਚ ਨਾਮ ਜਦ ਆ ਉਹ ਉਹਨੂੰ ਤਾਂ ਕਹਿੰਦੇ ਤੂੰ ਸਾਡੇ ਰੰਗਲਾ ਪੰਜਾਬ ਟੀਮ ਦਾ ਹਿੱਸਾ ਹੈ ਤੁਹਾਡਾ ਸਵਾਗਤ ਹੈ ਇਸ ਟੀਮ ਦੇ ਵਿੱਚ ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਆਪਦੇ ਅਮਰitsar ਦਾ ਜ਼ਿਲ੍ਹਾ ਪ੍ਰਧਾਨ ਵੀ ਲਾ ਰੱਖਿਆ ਉਹਦੀ ਅਪੁਆਇੰਟਮੈਂਟ ਲੈਟਰ ਜੀਦੇ ਤੇ ਦਸਕਤ ਭਗਵੰਤ ਸਿੰਘ ਮਾਨ ਭਗਵੰਤ ਮਾਨ ਤੇ ਸੰਦੀਪ ਪਾਟਕ ਦੇ ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਜਿਹੜੀ ਸਕਰੀਨਿੰਗ ਕਮੇਟੀ ਸੀ ਕੈਂਡੀਡੇਟ ਸਿਲੈਕਟ ਕਰਨ ਦੀ ਉਹਦਾ ਚੇਅਰਮੈਨ ਅਪਲਿਕ ਸੀਨੀਅਰ ਲੀਡਰ ਜਸਪ੍ਰੀਤ ਸਿੰਘ ਆਮ ਆਦਮੀ ਪਾਰਟੀ ਦੇ ਲੀਡਰ ਹੈਡ ਤੇ ਦਸਕਤ ਹੈ ਸੰਦੀਪ ਪਾਟਕ ਤੇ ਅਮਨ ਰੋੜੇ ਦੇ ਇਸੇ ਜਸਪ੍ਰੀਤ ਸਿੰਘ ਨੂੰ ਇਹਨਾਂ ਨੇ ਸਟੇਟ ਦਾ ਜੁਆਇੰਟ ਸੈਕਟਰੀ ਲਾਇਆ ਹੋਇਆ ਹੈ ਆ ਵੀ ਉਹਦੀ ਅਪੁਆਇੰਟਮੈਂਟ ਲੈਟਰ ਆ ਭਗਵੰਤ ਮਾਨ ਤੇ ਜਰਨੈਲ ਸਿੰਘ ਦੇ ਦਸਤਾਵੇਜ਼ ਇਹਦੇ ਤੇ ਆ ਉਹਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿਆ ਚਲੋ ਤਸਵੀਰਾਂ ਤਾਂ ਆਉਣੀਆਂ ਹੀ ਆ ਜਦੋਂ ਏਡੇ ਏਡੇ ਅਹੁਦੇ ਤੇ ਬੈਠਾ ਆ ਸੰਦੀਪ ਪਾਠਕ ਨਾਲ ਹੈ ਆ ਬਗੂ ਕੋਸ਼ੇ ਨਾਲ ਹੈ ਸੋ ਇਹਨਾਂ ਨੂੰ ਸਭ ਪਤਾ ਜਿਹੜੇ ਹੱਸ ਪਿਆ ਸਾਰੇ ਲੋਕਾਂ ਨੂੰ ਵੀ ਪਤਾ ਹੈ ਹਰਜੋਤ ਬੈਂਸ ਆਪ ਭਗਵੰਤ ਮਾਨ ਦੇ ਫਲੈਕਸ ਬਤੌਰ ਜ਼ਿਲ੍ਹਾ ਚੇਅਰਮੈਨ ਚੇਅਰਮੈਨ ਜ਼ਿਲ੍ਹਾ ਪਲਾਨਿੰਗ ਬੋਰਡ ਲਾਈਵੇ ਹੈ ਤੁਸੀਂ ਫਿਰ ਇਹਨੂੰ ਕਿਉਂ ਪ੍ਰੋਟੈਕਟ ਕੀਤਾ ਹੋਇਆ ਹੈ ਅੱਜ ਤੱਕ ਇਹਦੇ ਤੇ ਸਵਾਲ ਵੀ ਨਹੀਂ ਤੁਸੀਂ ਕੀਤਾ ਤੇ ਉਂ ਤੁਸੀਂ ਕਹਿੰਦੇ ਹੋ ਅਸੀਂ ਪੰਥਦਰਦੀ ਆ ਸੋ ਤੁਸੀਂ ਇੱਕ ਮੋਟੀਵੇਟਿਡ ਐਫ ਆਈ ਆਰ ਇੱਕ ਮੋਟੀਵੇਟਿਡ ਸੈਟ ਹੁਣ ਸੈਟ ਤੁਸੀਂ ਦੇਖੋ ਬਣਦੀ ਹੈ ਐਸ ਆਈ ਟੀ ਕਿਦੀ ਬਣਾਉਂਦੇ ਹੈ ਚੇਅਰਮੈਨ ਆ ਉਹਦਾ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਅੰਮ੍ਰਿਤਸਰ ਜਿਨ੍ਹਾਂ ਦੇ ਖਰੇਕਸੀ ਜਦੋਂ ਸਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ ਜਿਨ੍ਹਾਂ ਦਾ ਬਿਆਨ ਸੀ ਜਾਣ ਤੋਂ ਬਾਅਦ ਕਿ ਹੋ ਸਕਦਾ ਸੁਖਬੀਰ ਸਿੰਘ ਬਾਦਲ ਨੇ ਆਪ ਚਲਾਈ ਹੋਵੇ ਸympathy ਲੈਣ ਵਾਸਤੇ ਜਿਨ੍ਹਾਂ ਨੇ 6 ਘੰਟੇ ਇੱਕ Z+ ਪ੍ਰੋਟੈਕਟਿਵ ਪੰਜਾਬ ਦਾ ਡਿਪਟੀ ਚੀਫ ਮਿਨਿਸਟਰ ਫਾਰਮਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਹੋਵੇ ਤੇ 6 ਘੰਟੇ ਐਫ ਆਈ ਆਰ ਨਾਲ ਦਰਜ ਹੋਵੇ ਉਸ ਵੇਲੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਸੀ ਜਿਹੜੇ ਸਿਟ ਦੀ ਅਗਵਾਈ ਕਰ ਰਹੇ ਦੂਜਾ ਮੈਂਬਰ ਸਿਟ ਦਾ ਉਹੀ ਹਰਪਾਲ ਸਿੰਘ ਜਿਹੜਾ ਨਰੈਣ ਚੋੜੇ ਨੂੰ ਰੈਕੀ ਕਰਾਉਂਦਾ ਸੀ ਤੀਜਾ ਮੈਂਬਰ ਸਿਟ ਦਾ ਹੁਣ ਤੁਸੀਂ ਵੇਖੋ ਪਿਕਨ ਚੂਸ ਕਿਵੇਂ ਹੋ ਰਹੀ ਹੈ ਇਹ ਦੋ ਅੰਮ੍ਰਿਤਸਰ ਤੋਂ ਪਾਤੇ ਤੀਜਾ ਮੈਂਬਰ ਐਸਆਈਟੀ ਦਾ ਪਟਿਆਲੇ ਤੋਂ ਗੁਰਬੰਤ ਸੈਂਸ ਜਿਹੜਾ ਡਿਸਮਿਸ ਹੋਇਆ ਹੋਇਆ ਕਈ ਵਾਰੀ ਕ腐ਸ਼ਨ ਚ ਕਾਲੀ ਦਲ ਦੀ ਸਰਕਾਰਾਂ ਨੇ ਡਿਸਮਿਸ ਕੀਤਾ ਤੇ ਜਿਹੜਾ ਵਿਕਰਮ ਸਿੰਘ ਮਜੀਠੀਆ ਦੀ ਸਿੱਟ ਦਾ ਵੀ ਮੈਂਬਰ ਹੈ ਜਿਹਦੇ ਵਿੱਚ ਉਹ ਝੂਠਾ ਪਰਚਾ ਬਿਸਪਰੋਪੋਰਸ਼ਨਲਟ ਐਸੈਟਸ ਦਾ ਦਿੱਤਾ ਚੌਥਾ ਮੈਂਬਰ ਚੱਕ ਕੇ ਆ ਜਾਂਦੇ ਫਿਰ ਲੁਧਿਆਣੇ ਬਿਆਨਤ ਸਿੰਘ ਨੂੰ ਨਹੀਂ ਬਿਆਨਤ ਨੂੰ ਨਹੀਂ ਜਾ ਡੀਐਸਪੀ ਰੀਸੈਂਟਲੀ ਪ੍ਰੋਮੋਟ ਹੋਇਆ ਲੁਧਿਆਣੇ ਲਾਇਆ ਪ੍ਰਾਈਮ ਪੋਸਟਿੰਗ ਜਿਹਦਾ ਸਕਾ ਭਰਾ ਆਮ ਆਦਮੀ ਪਾਰਟੀ ਦਾ ਕਾਉਂਸਲਰ ਹੈ ਪਟਿਆਲੇ ਤੋਂ ਪਿਕ ਐਂਡ ਚੂਜ਼ ਦੇਖੋ ਕਿਵੇਂ ਇੱਕ ਮੋਟੀਵੇਟਿਡ ਪੋਲਿਟੀਕਲ ਅਜੈਂਡਾ ਦੇ ਕੇ ਸਿੱਟ ਬਣਾਈ ਜਾਂਦੀ ਹੈ ਉਹ ਸਿੱਟ ਜੀ ਜਿਹੜਾ ਉਸ ਵੇਲੇ ਆਡੀਟਰ ਸੀ ਆਪਣਾ ਐਸਜੀਪੀਸੀ ਦਾ ਕੋਲੀ ਪੋਨੋ ਰੈਸਟ ਕਰਦੀ ਹੈ ਤੇ ਚੈਨਲ ਹੈਡਲਾਈਨ ਚਲਾਉਂਦੇ ਆ ਕਿ ਸੁਖਬੀਰ ਸਿੰਘ ਬਾਦਲ ਦਾ ਨੇੜਲਾ ਕੋਲੀ ਗ੍ਰਿਫਤਾਰ ਤੇ ਸੁਖਬੀਰ ਸਿੰਘ ਬਾਦਲ ਦੇ ਤਾਂ ਮੈਂ ਸਵਾਲ ਕਰਦਾ ਗੁਰਪ੍ਰੀਤ ਸਿੰਘ ਬੋਬੀ ਭੁੱਲਰ ਵੀ ਬਹੁਤ ਨੇੜੇ ਸੀ ਸਾਡੇ 10 ਸਾਲ ਦੀ ਸਰਕਾਰ ਚ ਐਸਐਸਪੀ ਰਹੇ ਆ ਤੇ ਇਹ ਕਿਉਂ ਨਹੀਂ ਚਲਾਈ ਕਿ ਸੁਖਵੀਰ ਸਿੰਘ ਬਾਦਲ ਦੇ ਨੇੜਲੇ ਨੇ ਕੋਲੀ ਫੜਿਆ ਇੱਕ ਪੋਲਿਟਿਕਲ ਨੈਰੇਟਿਵ ਚਲਾਇਆ ਜਾ ਰਿਹਾ ਹੈ ਤੇ ਮੈਂ ਚੈਨਲਸ ਨੂੰ ਇਹ ਸਵਾਲ ਜ਼ਰੂਰ ਕਰਦਾ ਕਿ ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕਿ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ 328 ਰੂਪਾਂ ਦੇ ਕੇਸ ਦੇ ਵਿੱਚ ਐਫ ਆਈ ਆਰ ਚ ਨਾਮਜ਼ਦ ਇੱਕ ਚੈਨਲ ਦੱਸ ਦਿਓ ਜੀ ਨੇ ਇਹ ਹੈਡਲਾਈਨ ਚਲਾਈ ਹੋਵੇ ਕਿਸੇ ਚੈਨਲ ਨੇ ਇਹ ਹੈਡਲਾਈਨ ਚਲਾਈ ਕੀ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਚੇਅਰਮੈਨ 328 ਰੁਪਆ ਦੇ ਐਫ ਆਈ ਆਰ ਚ ਨਾਮਜ਼ਦ ਕਿਸੇ ਨੇ ਹੈਡਲਾਈਨ ਚਲਾਈ ਕੀ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਜੁਆਇੰਟ ਸਕੱਤਰ 328 ਰੁਪਆ ਦੇ ਕੇਸ ਦੇ ਵਿੱਚ ਨਾਮਜ਼ਦ ਨਹੀਂ ਚਲਾਈ ਕਿਉਂਕਿ ਏਜੰਡਾ ਬਣ ਕੇ ਆਉਂਦਾ ਸੀ ਉੱਥੋਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਏਜੰਡਾ ਦੇਖੋ ਕਿੱਥੋਂ ਤੱਕ ਚੱਲ ਰਿਹਾ ਹੁਣ ਇਹ ਸੈਟ ਕੀ ਕਰਦੀ ਹੈ ਕੋਲੀ ਫੜ ਲਿਆ ਚਲੋ ਕੋਲੀ ਆਡੀਟਰ ਸੀ ਝੂਠ ਸੱਚ ਮੈਂ ਕੋਲੀ ਦੀ ਡਿਫੈਂਸ 'ਚ ਨਹੀਂ ਆਇਆ ਇੱਥੇ ਉਸ ਤੋਂ ਬਾਅਦ ਇਹ ਸਿੱਟ ਰੇਡ ਮਾਰਦੀ ਹੈ ਲੁਧਿਆਣੇ ਅਸ਼ਮਨੀ ਐਂਡ ਅਸੋਸੀਏਟਸ ਦੇ ਪੰਜਾਬ ਦੇ ਸਭ ਤੋਂ ਵੱਡੇ ਇਨਕਮ ਟੈਕਸ ਦੇ ਲਾਇਰ ਜਿਹੜੇ ਪੰਜਾਬ ਦੇ ਸਭ ਵੱਡੇ ਬਿਜ਼ਨਸਮੈਨ ਚਾਹੇ ਓਰਜਿੰਦਰ ਗੁਪਤਾ ਇਹਨਾਂ ਦਾ ਐਮਪੀ ਹੋਵੇ ਆਪ ਦਾ ਟਰਾਇਡੈਂਟ ਵਾਲਾ ਚਾਹੇ ਉਹ ਸਵਾਲ ਹੋਣ ਚਾਹੇ ਕੋਈ ਲੁਧਿਆਣੇ ਦਾ ਹੋਵੇ ਸਭ ਦਾ ਉਹ ਇਨਕਮ ਟੈਕਸ ਲਾਇਰ ਹੈ ਸੁਖਬੀਰ ਸਿੰਘ ਬਾਦਲ ਦਾ ਵੀ ਉਹ ਇਨਕਮ ਟੈਕਸ ਲਾਇਰ ਹੈ ਉਹਦੇ ਰੇਡ ਮਾਰਦੀਏ ਐਸਆਈਟੀ ਆਕੇ ਲੁਧਿਆਣੇ ਦਫਤਰ ਤੁਸੀਂ ਸਾਰਿਆਂ ਨੇ ਵੇਖਿਆ ਕੰਪਿਊਟਰ ਤੇ ਫਾਈਲਾਂ ਚੱਕ ਕੇ ਲੈ ਜਾਂਦੇ ਮੇਰਾ ਸਵਾਲ ਹੈ ਇਹਨਾਂ ਨੂੰ ਕਿ ਅਸ਼ਵਨੀ ਦਾ ਕੀ ਲੈਣਾ ਦੇਣਾ ਹੈ ਜੀ ਐਸਜੀਪੀਸੀ ਨਾਲ ਦੂਰ ਦੂਰ ਤਾ ਲੈਣਾ ਦੇਣਾ ਕੋਈ ਨਹੀਂ ਅਸ਼ਵਨੀ ਐਂਡ ਐਸੋਸੀਏਟਸ ਦਾ ਅਸ਼ਵਨੀ ਐਂਡ ਐਸੋਸੀਏਟਸ ਦਾ ਕੀ ਲੈਣਾ ਦੇਣਾ ਇਸ ਐਫਆਈਆਰ ਨਾਲ ਜਿਹੜੀ 328 ਰੁਪਿਆਂ ਦੀ ਹੋਈ ਤੇ ਅਸ਼ਵਨੀ ਨੂੰ ਜਾ ਕੇ ਤੁਸੀਂ ਇਹ ਨਹੀਂ ਪੁੱਛਿਆ ਇਸ ਐਫਆਈਆਰ ਬਾਰੇ ਕੁਝ ਵੀ ਨਹੀਂ ਪੁੱਛਿਆ ਅਸ਼ਵਨੀ ਨੂੰ ਕਹਿੰਦੇ ਸੁਪੀਰ ਸਿੰਘ ਬਾਦਲ ਦੀਆਂ ਪਹਿਲਾਂ ਸੁਪੀਰ ਸਿੰਘ ਬਾਦਲ ਦੀਆਂ ਕੰਪਨੀਆਂ ਦੀਆਂ ਤੇ ਅਸ਼ਬ੍ਰਤ ਕੌਰ ਬਾਦਲ ਦੀਆਂ ਪਹਿਲਾਂ ਦੇ ਸਨ ਧੱਕੇ ਨਾਲ ਚੱਕ ਕੇ ਲੈ ਕੇ ਗਏ ਬ੍ਰੇਕਿੰਗ ਆਲ ਰੂਲਸ ਐਂਡ ਰੈਗੂਲੇਸ਼ਨ ਸਾਰੇ ਕਾਨੂੰਨ ਚੱਕੇ ਟੰਕ ਕੇ ਤੇ ਲੱਭਣਾ ਉਹਨਾਂ ਚੋਂ ਕੀ ਐ ਤੁਹਾਨੂੰ ਤਾਂ 4 ਸਾਲ ਹੋ ਗਏ ਲੱਭਦੇ ਨੂੰ ਤੁਹਾਨੂੰ ਕੁਝ ਨਹੀਂ ਲੱਭਿਆ ਲੱਭਣਾ ਇਹਦੇ ਚੋਂ ਵੀ ਕੁਝ ਨਹੀਂ ਤੁਸੀਂ ਲੈ ਕੇ ਸਾਨੂੰ ਉਸ ਗੱਲ ਦੀ ਕੋਈ ਡਰ ਘਬਰਾਹਟ ਨਹੀਂ ਪਰ ਇੱਥੋਂ ਥੋੜੀ ਮਨਸ਼ਾ ਜਾਹਰ ਹੁੰਦੀ ਐ ਕੀ ਤੁਹਾਡਾ ਏਜੰਡਾ 328 ਰੁਪਆ ਵਾਲਾ ਨਹੀਂ ਹੈ ਤੁਹਾਡਾ ਏਜੰਡਾ ਇਹਦੀ ਆੜ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਹੈ ਕਿ ਸਾਨੂੰ ਨਹੀਂ ਪਤਾ ਕਿ ਇੱਥੇ ਬਠਿੰਡੇ ਤੁਹਾਡੀਆਂ ਟੀਮਾਂ ਤਿੰਨ ਦਿਨਾਂ ਦੀਆਂ ਫਿਰ ਰਹੀਆਂ ਕਿ ਨੂੰ ਕਿ ਨੂੰ ਫੜਨ ਨੂੰ ਫਿਰਦੇ ਹੋ ਸਭ ਪਤਾ ਕੋਲੀ ਤੋਂ ਬਲੈਂਕ ਪੇਪਰਾਂ ਤੇ ਦਸਖਤ ਕਰਾਏ ਜਾਂਦੇ ਆ ਧੱਕੇ ਨਾਲ ਇਹ ਸਾਨੂੰ ਨਹੀਂ ਖਬਰ ਆਉਂਦੀ ਸਾਰੀਆਂ ਖਬਰਾਂ ਆ ਰਹੀਆਂ ਏਜੰਡਾ ਸਿਰਫ ਇੱਕੋ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾਵੇ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਨਾ ਕਿਵੇਂ ਫਰੇਮ ਕੀਤਾ ਜਾਵੇ ਕਿਸੇ ਕੇਸ ਚ ਇੱਕ ਵਾਰੀ ਫਰੇਮ ਕਰਕੇ ਬਦਨਾਮ ਕਰ ਦਿਓ ਤੇ ਅਕਾਲੀ ਦਲ ਦਾ ਉਭਾਰ ਰੋਕੋ ਕਿਵੇਂ ਨਾ ਕਿਵੇਂ ਤੇ ਏਜੰਡਾ ਦੇਖੋ ਤੁਸੀਂ ਜਿਹੜੀ ਮੈਂ ਗੱਲ ਕਰ ਰਿਹਾ ਸੀ ਐਫ ਆਈ ਆਰ ਦਾ ਚ ਹੁੰਦੀ ਹੈ ਮੈਂ ਫੇਰ ਉਸ ਗੱਲ ਤੇ ਆਉਣਾ ਐਫ ਆਈ ਆਰ ਚ ਲਿਖਿਆ ਕੀ ਹੈ ਜਿਹੜੇ ਜਿਨ੍ਹਾਂ ਨੇ ਸ਼ਿਕਾਇਤ ਦਿੱਤੀ ਹੈ ਇਹ ਸੰਗਤਾਂ ਦੇ ਧਿਆਨ ਚ ਲਿਆਉਣਾ ਚਾਹਣਾ ਮੈਂ ਇਹ ਉਹ ਕਹਿੰਦੇ ਜੀ ਕਿ ਅਸੀਂ ਸਭ ਸ਼ਿਕਾਇਤ ਕਰਤਾ ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਦੀ ਰਿਪੋਰਟ ਤੇ ਯਕੀਨ ਕਰਦੇ ਆ ਤੇ ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਦੀ ਰਿਪੋਰਟ ਕੀ ਕਹਿੰਦੀ ਆ ਫਿਰ ਜੇ ਤੁਸੀਂ ਯਕੀਨ ਕਰਦੇ ਹੋ ਫਿਰ ਤਾਂ ਤੁਹਾਨੂੰ ਐਫ ਆਈ ਆਰ ਕਰਾਉਣੀ ਨਹੀਂ ਚਾਹੀਦੀ ਸੀ ਆ ਭਾਈ ਈਸ਼ਰ ਸਿੰਘ ਦੀ ਜਾਂਚ ਕਮੇਟੀ ਦੀ ਰਿਪੋਰਟ ਹਜ਼ਾਰ ਪੰਨੇ ਦੀ ਹੈ ਪੜ ਲਿਓ ਆਨਲਾਈਨ ਐਸਟੀਪੀਸੀ ਦੀ ਵੈਬਸਾਈਟ ਤੇ ਵੀ ਹੈ ਬਹੁਤ ਇੰਪੋਰਟੈਂਟ ਜਿਹੜਾ ਇੱਕ ਪੈਰਾ ਉਹਦਾ ਉਹ ਮੈਂ ਤੁਹਾਨੂੰ ਪੜ ਕੇ ਦੱਸਦਾ ਉਹਨੇ ਉਪਰੋਕਤ ਜਿਹੜੇ ਪਹਿਲਾਂ ਉਹਨੇ ਸ਼ਬਦ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ ਲੈ ਕੇ ਤੇ ਭਾਈ ਈਸ਼ਰ ਸਿੰਘ ਨੇ ਗੁਰੂ ਸਾਹਿਬ ਦੇ ਸ਼ਬਦ ਦਰਜ ਕੀਤੇ ਉਹਨਾਂ ਦੀ ਫਿਰ ਵਿਆਖਿਆ ਕੀਤੀ ਕਿ ਉਹ ਸ਼ਬਦਾਂ ਦਾ ਮਹਿਣਾ ਕੀ ਹੈ ਜਿਹੜੀ ਰਿਪੋਰਟ ਤੇ ਕਹਿੰਦੇ ਨਾ ਅਸੀਂ ਯਕੀਨ ਕਰਦੇ ਆਂ ਉਹ ਰਿਪੋਰਟ ਕੀ ਕਹਿੰਦੀ ਹੈ ਉਹ ਕਹਿੰਦੇ ਜੀ ਉਪਰੋਕਤ ਪਾਵਨ ਸ਼ਬਦਾਂ ਤੋਂ ਪੜਤਾਲ ਕਮਿਸ਼ਨ ਨੂੰ ਇਹ ਸੇਧ ਮਿਲਦੀ ਹੈ ਕਿ ਰਾਜ ਕਰਦਿਆਂ ਜੋਗ ਨੂੰ ਕਮਾਉਣਾ ਹੈ ਇਹ ਵਿਚਾਰਧਾਰਾ ਆਪਣੇ ਆਪ ਵਿੱਚ ਪਰਿਪੂਰਨ ਅਤੇ ਪਰਪੱਖ ਹੈ ਅਤੇ ਸਿੱਖ ਸੰਗਤਾਂ ਇਸ ਨੂੰ ਯਕੀਨੀ ਬਣਾਉਣ ਅਤੇ ਵਿਸ਼ਵਾਸ ਵਿੱਚ ਲੈ ਕੇ ਆਉਣ ਜੇ ਰੱਬ ਨੂੰ ਮਿਲਣਾ ਹੈ ਤੇ ਰਾਜ ਕਮਾਉਣਾ ਹੈ ਤੇ ਸਾਨੂੰ ਸੰਸਾਰੀ ਕੋਟਾ ਤੋਂ ਉੱਪਰ ਉੱਠ ਕੇ ਆਧਾਰਿਆਂ ਨੂੰ ਮਜ਼ਬੂਤ ਬਣਾਉਣਾ ਹੋਵੇਗਾ ਕਿਤੇ ਨਾ ਕਿਤੇ ਸਾਨੂੰ ਸ਼ੁਰੂਆਤ ਕਰਨੀ ਪਵੇਗੀ ਕਿਉਂ ਨਾ ਇਸ ਵਿਚਾਰਧਾਰਾ ਨੂੰ ਆਪਾਂ ਹੁਣ ਤੋਂ ਲਾਗੂ ਕਰੀਏ ਹੁਣ ਆਹ ਲਾਈਨ ਬੜੀ ਇੰਪੋਰਟੈਂਟ ਹੈ ਜਿਹੜੀ ਮੈਂ ਅੱਗੇ ਪੜਨ ਲੱਗਿਆ ਇਹ ਨਾ ਖਿਆਲ ਕਰੋ ਕੀ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਵੇਗਾ ਇਹ ਭਾਈ ਈਸ਼ਰ ਸਿੰਘ ਲਿਖਦੇ ਆ ਕਿ ਇਹ ਨਾ ਯਕੀਨ ਕਰੋ ਕਿ ਸਰਕਾਰੀ ਕਾਨੂੰਨ ਜਾਂ ਪੁਲਿਸ ਥਾਣਾ ਇਸ ਪਾਵਨ ਸਰੂਪਾਂ ਦੇ ਮਸਲੇ ਨੂੰ ਸਹੀ ਤਰੀਕੇ ਨਾਲ ਨਜਿੱਠ ਲਵੇਗਾ ਕਿਉਂਕਿ ਉਹਨਾਂ ਨੂੰ ਪਤਾ ਸੀ ਥਾਣਿਆਂ ਤੇ ਕਿਸ ਤਰ੍ਹਾਂ ਦੇ ਪ੍ਰੈਸ਼ਰ ਪੈਂਦੇ ਆ ਸਰਕਾਰਾਂ ਦੇ ਏਜੰਡੇ ਚੱਲਦੇ ਆ ਉੱਥੇ ਰਿਸ਼ਵਤਾਂ ਚੱਲਦੀਆਂ ਪ੍ਰੈਸ਼ਰ ਪੈਂਦਾ ਤੇ ਤੁਸੀਂ ਤਾਂ ਥਾਣੇ 'ਚ ਹੀ ਚਲੇ ਗਏ ਇੱਕ ਪਾਸੇ ਕਹਿੰਨੇ ਹੋ ਭਾਈ ਸ਼ਿਰ ਸਿੰਘ ਦੀ ਰਿਪੋਰਟ ਤੇ ਸਾਨੂੰ ਯਕੀਨ ਹੈ ਦੂਜੇ ਪਾਸੇ ਤੁਸੀਂ ਥਾਣੇ 'ਚ ਤੁਰੇ ਫਿਰਦੇ ਹੋ ਰਿਪੋਰਟ ਦੇ ਖਿਲਾਫ ਕਿਉਂ ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਦੇ ਆਪ ਦੇ ادارے ਦਾ ਯੋਗ ਤਰੀਕੇ ਨਾਲ ਇਸਤੇਮਾਲ ਕਰੇ ਸ੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਦਾ ਹੱਲ ਕਰਨ ਇਹ ਭਾਈ ਈਸ਼ਰ ਸਿੰਘ ਕਹਿੰਦੇ ਆ ਤੇ ਇਹ ਜਨਾਬ ਹੋਰੀ ਚਲੇ ਗਏ FIR ਦਰਜ ਕਰਾਉਣ ਜਿਹੜੇ ਕਹਿੰਦੇ ਸਾਨੂੰ ਭਾਈ ਈਸ਼ਰ ਸਿੰਘ ਦੀ ਰਿਪੋਰਟ ਤੇ ਪੂਰੇ ਨ ਯਕੀਨ ਹੈ ਹੁਣ ਮੈਂ ਇੱਕ ਅਖੀਰਲਾ ਕਾਗਜ਼ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਕੀਤਾ ਸੀ ਵੇਖੋ ਜਿਹੜੇ ਕਹਿੰਦੇ ਆ ਸਾਨੂੰ ਦਰਦ ਬਹੁਤ ਹੈ ਪੰਥ ਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਵੀ ਉਲੰਘਣਾ ਕਰਕੇ ਇਹ FIR ਦਰਜ ਹੋਈ ਹੈ ਇਹ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਕੀਤਾ ਸੀ ਪਹਿਲਾਂ ਉਹਨਾਂ ਨੇ ਇਹੀ ਲਾਈਨਾਂ ਜੋ ਭਾਈ ਈਸ਼ਰ ਸਿੰਘ ਨੇ ਆਪਣੀ ਰਿਪੋਰਟ 'ਚ ਲਿਖੀਆਂ ਉਹ ਦਰਜ ਕੀਤੀਆਂ ਫੇਰ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਕੀ ਕਹਿੰਦੇ ਆ ਇਸ ਲਈ ਮੌਜੂਦਾ ਸਰਕਾਰ ਤੇ ਸੱਤਾਧਾਰੀ ਸਿਆਸੀ ਪਾਰਟੀਆਂ ਨੂੰ آگਾਹ ਕੀਤਾ ਜਾਂਦਾ ਹੈ ਕਿ ਜੇਕਰ ਉਹਨਾਂ ਨੇ ਸਿੱਖਾਂ ਦੇ ਇਸ ਅੰਦਰੂਨੀ ਮਸਲੇ ਵਿੱਚ ਦਖਲਅੰਦਾਜ਼ੀ ਬੰਦ ਨਾ ਕੀਤੀ ਤਾਂ ਪੰਥਕ ਰਵਾਇਤਾ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਸ਼੍ਰੀ ਹਕਾਲਤਖ ਸਾਹਿਬ ਤਾਂ ਕਹਿੰਦੇ ਕਿ ਤੁਸੀਂ ਦਖਲ ਨਹੀਂ ਦੇਣਾ। ਜਿਹੜਾ ਇਸ ਦੇ ਵਿੱਚ ਦਖਲ ਦੇਊਗਾ ਉਹਤੇ ਕਾਰਵਾਈ ਹੋਊਗੀ। ਤੇ ਫਿਰ ਅੱਗੇ ਪੜ੍ਹ ਲਓ। ਪੜਤਾਲ ਕਮਿਸ਼ਨ ਦਾ ਇਹ ਵੀ ਮੰਨਣਾ ਹੈ ਕਿ ਗੁਰਮਤ ਅਨੁਸਾਰ ਇਹ ਸੁਝਾਉਂਦਾ ਹੈ ਕਿ ਇਨ੍ਹਾਂ ਸਰੂਪਾਂ ਦੇ ਮਸਲਿਆਂ 'ਚ ਕੋਈ ਰਾਜਨੀਤਿਕ ਪਾਰਟੀ ਆ ਦੇਖ ਲਓ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਵੀ ਦਰਜ ਕੀਤਾ ਹੈ ਕੋਈ ਰਾਜਨੀਤਿਕ ਪਾਰਟੀ ਆਪਣਾ ਸਖਸ਼ੀ ਲਾਭ ਉਠਾਉਣ ਦਾ ਯਤਨ ਨਾ ਕਰੇ ਜੇਕਰ ਕੋਈ ਵੀ ਰਾਜਨੀਤਿਕ ਪਾਰਟੀ ਜੇਹਾ ਕਰਨ ਦਾ ਯਤਨ ਕਰੇਗੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਜਵਾਬਦੇਹ ਹੋਵੇਗੀ ਅਤੇ ਪੰਥ ਦੁਖੀ ਹੋਵੇ ਸੋ ਹੁਣ ਦੱਸੋ ਤੁਸੀਂ ਇਹ ਕੀ ਇੱਥੇ ਡਰਾਮਾ ਚੱਲ ਰਿਹਾ ਜੀ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਕੇ ਇਹਦਾ ਕਾਰਨ ਕੀ ਹੈ ਜੀ ਇਹਦਾ ਕਾਰਨ ਇਹ ਹੈ ਕਿ ਇਹਨਾਂ ਕੋਲੇ ਲੋਕਾਂ ਵਿੱਚ ਜਾਣ ਵਾਸਤੇ ਹੁਣ ਕੋਈ ਏਜੰਡਾ ਨਹੀਂ ਹੈ 4 ਸਾਲ ਤੋਂ ਉੱਪਰ ਹੋ ਗਈ ਸਰਕਾਰ ਬਣੀ ਅੱਜ ਆਖੀਰਲਾ ਸਾਲ ਹੈ ਹੁਣ ਇਲੈਕਸ਼ਨ ਤੋਂ ਪਹਿਲਾਂ ਤੇ ਲੋਕਾਂ 'ਚ ਜਾਣਾ ਹੈ ਲੋਕਾਂ 'ਚ ਜਾਣਾ ਦਾ ਰਿਪੋਰਟ ਕਾਰਡ ਲੈ ਕੇ ਜਾਣਾ ਪੈਣਾ ਵੀ ਅਸੀਂ 4 ਸਾਲਾਂ ਚਾ ਕੀਤਾ ਕੀ ਜਾ ਕੇ ਦੱਸਣਗੇ ਲੋਕਾਂ ਨੂੰ ਕਿ ਅਸੀਂ ਕਾਨੂੰਨ ਵਿਵਸਥਾ ਦੇ ਵਿੱਚ ਅੱਜ ਹਰ ਰੋਜ਼ ਗੋਲੀਆਂ ਚੱਲ ਰਹੀਆਂ ਲੋਕ ਮਰ ਰਹੇ ਆ ਕੀ ਜਾ ਕੇ ਦੱਸਣਗੇ ਕਿ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਘਰ ਘਰ ਤੱਕ ਨਸ਼ਾ ਪਹੁੰਚ ਗਿਆ ਸਕੀਮਾਂ ਬੰਦ ਹੋ ਗਈਆਂ ਡਿਵੈਲਪਮੈਂਟ ਕੋਈ ਨਹੀਂ ਕਰਪਸ਼ਨ ਦਾ ਬੋਲਬਾਲਾ ਇਹ ਸਾਰਾ ਕੁਝ ਲੈ ਕੇ ਜਾਣਗੇ ਲੋਕਾਂ 'ਚ ਤੇ ਲੋਕ ਛੇਤਰ ਮਾਰਨਗੇ 10 ਸਾਲ ਪਹਿਲਾਂ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਰਾਜ ਕੇ ਬੇਅਦਬੀ ਦੇ ਮਸਲੇ ਤੇ ਸਿਆਸਤ ਕੀਤੀ ਤੇ ਸਿਆਸੀ ਰੋਟੀਆਂ ਸਿੱਕੀਆਂ 10 ਸਾਲ ਅਕਾਲੀ ਦਲ ਦਾ ਇਹਨਾਂ ਨੇ ਬਦਨਾਮੀ ਕੀਤੀ ਲੋਕਾਂ ਨੂੰ ਸਮਝ ਲੱਗਿਆ ਪਰ ਲੋਕ ਸਮਝ ਗਏ ਇਸ ਗੱਲ ਨੂੰ ਅੱਜ ਕਿ ਹਰ ਜੇ ਕੋਈ ਗੱਲ ਹੁੰਦੀ ਤਾਂ ਫਿਰ ਕੋਈ ਕਾਰਵਾਈ ਨਾ ਹੁੰਦੀ ਪੰਜ ਸਾਲ ਕਾਂਗਰਸ ਨੇ ਟਪਾਲੇ ਪੰਜ ਦੇ ਨੇੜੇ ਇਹਨਾਂ ਦੇ ਟੱਪ ਚੱਲੇ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹ ਲੋਕਾਂ ਦਾ ਮੂਡ ਸਾਹਮਣੇ ਆਇਆ ਕਿ ਲੋਕ ਇਹਨਾਂ ਦਾ ਏਜੰਡਾ ਪਾਰਟੀਆਂ ਦਾ ਸਮਝ ਚੁੱਕੇ ਐ ਹੁਣ ਨਵਾਂ ਮੁੱਦਾ ਚਾਹੀਦਾ ਇਹਨਾਂ ਨੂੰ ਕੋਈ ਜਿਵੇਂ ਮੈਂ ਕਿਹਾ ਲੋਕਾਂ 'ਚ ਜਾਣ ਵਾਸਤੇ ਇਹਨਾਂ ਕੋਲੇ ਮੁੱਦਾ ਨਹੀਂ ਐ ਕੋਈ ਹੁਣ ਇਹਨੂੰ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਐ 328 ਰੂਪਾਂ ਦਾ ਸਾਰਾ ਸਰਕਾਰ ਦੀ ਪ੍ਰੋਪਗੈਂਡਾ ਮਸ਼ੀਨ ਵਰਤ ਕੇ ਸਰਕਾਰ ਦਾ ਸਾਰਾ ਸੰਸਾਧਨ ਵਰਤ ਕੇ ਸਾਰੇ ਸਰਕਾਰ ਦੇ ਰਿਸੋਰਸਸ ਵਰਤ ਕੇ ਜੋਰ ਜ਼ਬਰ ਲਾਲਚ ਸਭ ਵਰਤ ਕੇ ਇੱਕ ਨਰੇਟਿਵ ਬੁਣਿਆ ਜਾ ਰਿਹਾ ਹੁਣ 328 ਰੂਪਾਂ ਤੇ ਤੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਵੀ ਉਲੰਘਣਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਵੀ ਉਲੰਘਣਾ ਹੈ ਤੇ ਇਹ ਇਹ ਪਤਿਤ ਸਰਕਾਰ ਹੈ ਜਿਹੜੀ ਇਹ ਕੇਵਲ ਤੇ ਕੇਵਲ ਇਸ ਮਸਲੇ ਤੇ ਰਾਜਨੀਤੀ ਕਰ ਰਹੀ ਹੈ ਰਾਜਨੀਤੀ ਦਾ ਮਕਸਦ ਇੱਕ ਹੈ ਜਿਵੇਂ ਮੈਂ ਪਹਿਲਾਂ ਕਿਹਾ ਬਾਕੀ ਸਭ ਬਹਾਨਾ ਹੈ ਸੁਖਬੀਰ ਸਿੰਘ ਬਾਦਲ ਇਸ਼ਾਨ